ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜਿਹੜੀ ਕੁੜੀ ਦਾ ਢੱਡਰੀਆਂ ਵਾਲੇ ਤੇ ਇਲਜ਼ਾਮ ਲੱਗਿਆ, ਤਾਂ ਉਹਦੀ ਸਕੀ ਭੈਣ ਨੇ ਬਹੁਤ ਵੱਡੇ ਵੱਡੇ ਖੁਲਾਸੇ ਕਰਕੇ ਮੂਹਰੇ ਧਰ ਦਿੱਤੇ ਨੇ। ਕਿਹੜੇ ਖੁਲਾਸੇ? ਜਿਵੇਂ ਕਿ ਉਸ ਦੀ ਭੈਣ ਦਾ ਕੰਟੈਕਟ ਸੀ ਡੇਰੇ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਦੇ ਨਾਲ, ਮੋਬਾਈਲ ਫੋਨ ਦੇ ਕੰਟੈਕਟ ਦੇ ਜਿਹੜਾ ਕਿ ਕੰਟੈਕਟ ਨੰਬਰ ਸੀ, ਉਹਦੇ ਜ਼ਰੀਏ ਇੱਕ ਡਿਟੇਲ ਕਢਾਈ ਗਈ ਹੈ, ਤਾਂ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਕਿ ਇੱਕ ਸਬੂਤ ਦੇ ਆਧਾਰ ਤੇ ਇੱਕ ਹੱਥ ਲੱਗੀ ਹੈ। ਤਾਂ ਉਹ ਇੱਕ ਇੰਟਰਵਿਊ ਮੇਰੇ ਹੱਥ ਦੇ ਵਿੱਚ ਉਸ ਕੁੜੀ ਦਾ ਹੀ ਹੈ, ਜਿਹੜੀ ਉਹਦੀ ਸਕੀ ਭੈਣ ਹੈ। ਤਾਂ ਇਹ ਵੱਡੇ ਵੱਡੇ ਖੁਲਾਸੇ ਮੈਂ ਤੁਹਾਡੇ ਸਾਹਮਣੇ ਧਰਨੇ ਚਾਹੂੰਗਾ। ਬਾਅਦ ਦੇ ਵਿੱਚ ਆਪਾਂ ਗੱਲਾਂ ਜਿਹੜੀਆਂ ਦੋਨੇ ਹੀ ਪੱਖਾਂ ਤੇ ਕਰਾਂਗੇ, ਕਿਉਂਕਿ ਸੰਤਾਂ ਤੇ ਵੀ ਮੈਂ ਵਾਅਦਾ ਕੀਤਾ ਵੀ ਮੈਂ ਓਨਾ ਚਿਰ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਉਂਦਾ ਜਿੰਨਾ ਚਿਰ ਕੋਈ ਦੋਸ਼ ਲੱਗ ਨਾ ਜਾਣ। ਪਰ ਇਹ ਜਿਹੜੇ ਦੋਸ਼ ਇਹ ਲਗਾ ਰਹੀ ਹੈ ਕੁੜੀ, ਤਾਂ ਕੀ ਇਹ ਪੂਰੇ ਸੱਚ ਨੇ? ਤਾਂ ਇਹ ਤੁਸੀਂ ਫੈਸਲਾ ਕਰਨਾ ਹੋਊਗਾ। ਪਹਿਲਾਂ ਤੁਸੀਂ ਇਹਦਾ ਜਿਹੜਾ ਪੂਰਾ ਇੰਟਰਵਿਊ ਹੈ ਇਹ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜਾ ਕਿ ਬਿਲਕੁਲ ਤਾਜ਼ਾ ਇੰਟਰਵਿਊ ਹੈ, ਤੁਸੀਂ ਕਿਸੇ ਚੈਨਲ ਤੇ ਹਾਲਾਂ ਤੱਕ ਸੁਣਿਆ ਨਹੀਂ ਹੋਣਾ। ਤੇ ਮੈਂ ਤੁਹਾਨੂੰ ਇਹ ਇਹ ਵੀ ਦੱਸੂਗਾ ਵੀ ਕਿਹੜੇ ਚੈਨਲ ਤੋਂ ਇਹ ਇੰਟਰਵਿਊ ਹੋ ਰਿਹਾ, ਤਾਂ ਤੁਸੀਂ ਸਰਚ ਕਰਕੇ ਫਿਰ ਦੇਖ ਵੀ ਸਕਦੇ ਹੋ। ਪਹਿਲਾਂ ਇਸ ਨੂੰ ਸੁਣ ਲਓ, ਤਾਂ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਵੀ ਸਾਂਝੇ ਕਰੂੰਗਾ। ਸੁਣੋ।
ਟਰੱਕ ਡਰਾਈਵਰ ਲੋਕ ਨੇ ਉੱਥੇ ਮੇਰੇ ਜੋ ਜੀਜੇ ਨੇ ਦੋ ਤਿੰਨ, ਉਹ ਕਹਿੰਦੇ ਇਹਨਾਂ ਦਾ ਕੀ ਹੈ, ਮਤਲਬ ਕਿ ਕੁਛ ਕੁਛ ਵੀ ਇਹ ਕਰ ਸਕਦੇ ਆ ਸਾਡੇ ਨਾਲ, ਕਿਉਂ ਇਹ ਪੈਸੇ ਵਾਲਾ ਬੰਦਾ ਕੁਛ ਵੀ ਕਰਵਾ ਸਕਦਾ ਜੀ।
ਜੀ। ਜੀ ਜੀ ਜੀ।
ਤੇ ਉਹ ਚਾਹੁੰਦੇ ਕਿ ਮਤਲਬ ਉਹ ਮੈਨੂੰ ਗੁੱਸੇ ਹੁੰਦੇ ਨੇ ਤੂੰ, ਮੈਂ ਕਿਹਾ ਵੀ ਮੈਂ ਤਾਂ ਕੋਈ ਗੱਲ ਨਹੀਂ ਕੀਤੀ, ਹੁਣ ਬਾਹਰ ਬ੍ਰਦਰ ਨੇ ਕਰ ਦਿੱਤੀ ਤੇ ਆਪਾਂ ਕੀ ਕਰ ਸਕਦੇ ਆ, ਹਨਾ।
ਜੀ ਜੀ ਜੀ।
ਮੈਂ ਤੇ ਇਹ ਆ ਵੀ ਜੇ ਹੁਣ ਇਹ ਮੁੱਦਾ ਖੜਾ ਹੋ ਹੀ ਗਿਆ ਤੇ ਫਿਰ ਜਾਂਚ ਹੋਣੀ ਚਾਹੀਦੀ ਹੈ ਜੀ।
ਜੀ ਜੀ। ਤੇ ਰਮਨਦੀਪ ਦੀਆਂ ਜਿਹੜੀਆਂ ਬਾਕੀ ਉੱਥੇ ਸਹੇਲੀਆਂ ਸੀ, ਫਰੈਂਡ ਸੀ, ਕੀ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਇਸ ਤਰ੍ਹਾਂ ਦਾ ਕਦਮ ਚੁੱਕਣ ਤੋਂ ਬਾਅਦ ਬੰਦਾ ਕਿਸੇ ਨਾ ਕਿਸੇ ਨਾਲ ਤਾਂ ਕੋਈ ਗੱਲ ਸ਼ੇਅਰ ਕਰਦਾ ਹੈ, ਖਾਸ ਤੌਰ ਤੇ ਆਪਣੇ ਜੇ ਘਰ ਵਾਲਿਆਂ ਨੂੰ ਨਹੀਂ ਕਰਦਾ ਤੇ ਆਪਣੇ ਦੋਸਤਾਂ, ਮਿੱਤਰਾਂ, ਫਰੈਂਡਸ ਦੇ ਵਿੱਚ ਜ਼ਰੂਰ ਕੁਝ ਗੱਲ ਦਾ ਸੰਕੇਤ, ਕੋਈ ਇਸ਼ਾਰਾ ਦਿੰਦਾ ਹੈ।
ਹਾਂਜੀ, ਰਮਨ ਇਸੇ ਕਰਕੇ ਤੇ ਸ਼ਾਇਦ ਉੱਥੇ ਡੇਰੇ ਗਈ ਹੋਵੇ।
ਜੀ।
ਪਤੇ ਕਿ ਹਾਂਜੀ, ਉਸ ਦਿਨ ਸੰਡੇ ਸੀ ਨਾ, ਹੋ ਸਕਦਾ ਉਹ ਕਿਸੇ ਸਹੇਲੀਆਂ ਦੇ ਨਾਲ, ਜੇ ਕਿਸੇ ਫਰੈਂਡ ਦਾ ਫੋਨ ਉਹਦੀ ਦਾ ਆਇਆ ਹੈ ਤੇ ਇਸੇ ਕਰਕੇ ਗਈ ਹੋਵੇ, ਤੇ ਹੋ ਸਕਦਾ ਹੈ ਬਾਬੇ ਨੇ ਇਹਦੀ ਫਰੈਂਡ ਦੇ ਰਾਹੀਂ ਇਹਦੇ ਮਤਲਬ ਵੀ ਮਤਲਬ ਵੀ ਇਹਨੂੰ ਇਹ ਹੈ ਕਿ ਲੜਕੀ ਨੂੰ ਤੇ ਚੰਗਾ ਹੈ ਜਿਹੜੀ ਸਾਡੇ ਅੱਗੇ ਬੋਲਦੀ ਹੈ।
ਜੀ। ਅੱਛਾ, ਨਹੀਂ ਤੁਹਾਨੂੰ ਲੱਗਦਾ ਕੀ ਹੈ ਕਿ ਉਸਨੇ ਇਹ ਖੁਦ ਜ਼ਹਿਰੀਲੀ ਚੀਜ਼ ਖਾਧੀ ਜਾਂ ਫਿਰ ਧੱਕੇ ਨਾਲ ਖਵਾ ਕੇ ਖਾਧੀ ਬਣਾਇਆ ਗਿਆ, ਕੁਝ ਇਸ ਤਰ੍ਹਾਂ ਦਾ ਤੁਹਾਡੇ ਜ਼ਿਹਨ 'ਚ ਗੱਲਬਾਤ ਹੈ ਜਾਂ ਤੁਹਾਡੀ ਕਿਸੇ ਉਹਦੀ ਫਰੈਂਡ ਦੇ ਨਾਲ ਬਾਅਦ 'ਚ ਗੱਲਬਾਤ ਹੋਈ ਹੈ ਇਸ ਮਾਮਲੇ 'ਚ?
ਨਾ ਜੀ, ਕੋਈ ਫਰੈਂਡ ਨਹੀਂ ਉਹਦੀ, ਉਸ ਤੋਂ ਬਾਅਦ ਕੋਈ ਫਰੈਂਡ ਨਹੀਂ ਸੀ। ਉਹ ਫਰੈਂਡਾਂ ਸਾਰੀਆਂ ਉਹਦੀਆਂ ਜਿੰਨੀਆਂ ਉਹ ਬਾਬੇ ਨੇ ਜੁੜੀਆਂ ਹੋਈਆਂ ਨੇ।
ਜੀ।
ਹਾਂਜੀ, ਉਹਦੇ ਅਸੀਂ ਤਾਂ ਨੰਬਰ ਦੇ ਦਿੱਤਾ ਰਮਨਜੀਤ ਕੌਰ ਦਾ ਵੀ, ਮਤਲਬ ਕਈਆਂ ਨੇ ਪੁੱਛਿਆ ਸਾਨੂੰ, ਅਸੀਂ ਦੇਤਾ, ਉਹ ਕਹਿੰਦੇ ਫਿਰ ਡਿਟੇਲ ਕਢਾ ਲਾਂਗੇ ਆਪਣੇ ਆਪ, ਉਹਦੇ ਵਿੱਚ ਸਾਰੀਆਂ ਇਹਦੀਆਂ ਫਰੈਂਡਾਂ ਦੇ ਨੰਬਰ ਆ ਜਾਣਗੇ ਤੇ ਉਹਦੇ ਵਿੱਚ ਉਹ ਸਾਰੀਆਂ ਹੀ ਬਾਬੇ ਨਾਲ ਜੁੜੀਆਂ ਹੋਈਆਂ ਨੇ ਤੇ ਬਾਬੇ ਦਾ ਵੀ ਉਹਨਾਂ ਦੇ ਮੋਬਾਈਲਾਂ ਵਿੱਚ ਬਾਬਾ ਜੀ ਦਾ ਨੰਬਰ ਜ਼ਰੂਰ ਹੋਊਗਾ ਸਭ ਦੇ।
ਜੀ। ਜੀ। ਤੇ ਬਾਬਾ ਜੀ ਨੇ ਕੱਲ ਕੱਲ ਸੰਗਰਾਂਦ ਵਾਲੇ ਦਿਨ ਬਾਬਾ ਜੀ ਨੇ ਜੋ ਪਹਿਲਾਂ ਇੱਕ ਸੁਖਵਿੰਦਰ ਸਿੰਘ ਨਾਂ ਦੇ ਮੁੰਡੇ ਨੇ ਦੋਸ਼ ਲਾਏ ਸੀ ਬਾਬੇ ਦੇ ਉੱਤੇ ਕਈ ਸਾਰੇ, ਉਹਦੇ ਜਵਾਬ 'ਚ ਕੱਲ ਬਾਬਾ ਜੀ ਕਹਿ ਰਹੇ ਸੀ ਕਿ ਉਹ ਔਰਤਾਂ ਦੇ ਹੱਥੋਂ ਤਾਂ ਖਾਣਾ ਵੀ ਨਹੀਂ ਖਾਂਦੇ, ਖਾਣਾ ਵੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਸਿੰਘ ਮਰਦ ਸੇਵਕ ਨੇ ਉਹ ਖਵਾਉਂਦੇ ਨੇ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਾਬੇ ਦਾ ਪਰਸਨਲ ਨੰਬਰ ਇਹਨਾਂ ਕੁੜੀਆਂ ਦੇ ਕੋਲੇ ਹੁੰਦਾ ਹੈ ਤੇ ਟੈਕਸਟ ਮੈਸੇਜ ਵੀ ਆਉਂਦੇ ਜਾਂਦੇ ਰਹਿੰਦੇ।
ਤੇ ਕਿ ਉਹ ਕੋਈ ਉਹੀ ਤਾਂ ਉਹੀ ਤਾਂ ਹਾਂਜੀ, ਉਹੀ ਤਾਂ ਅਸੀਂ ਇਹ ਸੋਚ ਰਹੇ ਹਾਂ ਵੀ ਜਦੋਂ ਖਾਣਾ ਵੀ ਔਰਤਾਂ ਦੇ ਲੜਕੀਆਂ ਦੇ ਕਿਸੇ ਦੇ ਹੱਥੋਂ ਨਹੀਂ ਖਾਂਦੇ, ਤੇ ਫਿਰ ਮੋਬਾਈਲ ਬਾਬੇ ਲੜਕੀਆਂ ਦੇ ਕਿਵੇਂ ਚੁੱਕ ਲੈਂਦੇ ਨੇ?
ਜੀ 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 ਸੋ ਇਹ ਸਵਾਲ ਜ਼ਰੂਰ।
ਹਾਂਜੀ ਹਾਂਜੀ।
ਗੱਲ ਬਹੁਤ ਵੱਡੀ ਆ ਵੀ ਜਿਵੇਂ ਉਹ ਕੁੜੀ ਕਹਿੰਦੀ ਵੀ ਬਾਬਾ ਜੀ ਜਿਹੜਾ ਕਿ ਕੁੜੀਆਂ ਦੇ ਹੱਥੋਂ ਖਾਣਾ ਨਹੀਂ ਖਾਂਦਾ, ਪਾਣੀ ਨਹੀਂ ਪੀਂਦਾ, ਤੇ ਕਹਿੰਦੀ ਫਿਰ ਉਹ ਫੋਨ ਕਿਵੇਂ ਚੱਕ ਲੈਂਦਾ ਕੁੜੀਆਂ ਦਾ? ਸਵਾਲ ਇਹ ਵੀ ਉਹਨੇ ਧਰਿਆ। ਆਪਾਂ ਦੂਜਾ ਪੱਖ ਵੀ ਧਰਾਂਗੇ। ਦੇਖੋ, ਉਹਨੇ ਇੱਕ ਇਹ ਗੱਲ ਜ਼ਰੂਰ ਤੁਹਾਨੂੰ ਸੁਣੀ ਹੈ ਵੀ ਡਿਟੇਲ ਆ ਜਿਹੜੀ, ਉਹਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਣਾ ਕਿਹੜੀਆਂ ਕੁੜੀਆਂ ਦੇ ਨਾਲ ਉਹਦਾ ਕੰਟੈਕਟ ਸੀਗਾ, ਉਹਨਾਂ ਕੁੜੀਆਂ ਦੇ ਵਿੱਚ ਜਿਹੜੇ ਨੰਬਰ ਨੇ ਉਹਨਾਂ ਕੋਲੇ, ਉਹਨਾਂ ਦੇ ਨਾਲ ਕੀ ਗੱਲਬਾਤ ਹੁੰਦੀ ਸੀ ਕੁੜੀ ਦੀ, ਉਹਨਾਂ ਕੁੜੀਆਂ ਦੇ ਵਿਚਕਾਰ ਜਿਹੜੀ ਅੰਦਰੋਂ ਅੰਦਰੀ ਗੱਲ ਕੋਈ ਚੱਲੀ ਹੋਣੀ, ਤਾਂ ਉਸ ਸਮੇਂ ਦੇ ਵਿੱਚ ਦੀ ਜਿਹੜੀ ਗੱਲ ਆ ਉਹਨੂੰ ਫੜਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤਾਂ ਉਸ ਤੋਂ ਫਿਰ ਪਤਾ ਲੱਗਣਾ ਵੀ ਬਾਬਾ ਜੀ ਦੇ ਨਾਲ ਕੋਈ ਸੰਪਰਕ ਵਾਕਈ ਹੈਗਾ ਸੀ ਜਾਂ ਨਹੀਂ ਸੀ। ਤਾਂ ਹੁਣ ਗੱਲ ਇੱਧਰ ਆ ਜਾਂਦੀ ਆ, ਢੱਡਰੀਆਂ ਵਾਲੇ ਸੰਤ ਨੇ ਖੁਦ ਇਹ ਗੱਲ ਤੁਹਾਨੂੰ ਵਾਰ-ਵਾਰ ਦੱਸਣ ਦੀ ਲੋੜ ਹੀ ਨਹੀਂ ਆ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਪਰ ਗੱਲ ਹੁਣ ਇੱਧਰ ਆ ਜਾਂਦੀ ਹੈ ਵੀ ਢੱਡਰੀਆਂ ਵਾਲਾ ਸੰਤ ਹਰ ਇੱਕ ਬੰਦਾ ਕਹਿ ਰਿਹਾ ਪੰਜਾਬ ਦੇ ਵਿੱਚ, ਉਹ ਸਿੱਖ ਨੌਜਵਾਨ ਵੀ ਉੱਠ ਖੜੇ ਨੇ ਜਿਹੜੇ ਇਹ ਗੱਲ ਕਹਿੰਦੇ ਨੇ ਵੀ ਸਾਡੇ ਨਾਲ ਭਾਵੇਂ ਲੱਖ ਵਖਰੇਵੇਂ ਵੀ ਹੋਣ, ਪਰ ਜਿਹੜਾ ਇਹ ਗੱਲ ਹੈ ਇਹ ਢੱਡਰੀਆਂ ਵਾਲਾ ਨਹੀਂ ਕਰ ਸਕਦਾ, ਇਹਦੇ ਤੋਂ ਅਸੀਂ ਇਨਕਾਰ ਕਰਦੇ ਹਾਂ। ਤਾਂ ਹੁਣ ਇਹਦੇ ਵਿੱਚ ਮਾਮਲਾ ਕੀ ਹੈ? ਮਾਮਲਾ ਇਹ ਹੈ ਵੀ ਸੰਤ ਢੱਡਰੀਆਂ ਵਾਲੇ ਨੂੰ ਮੀਡੀਆ ਦੇ ਵਿੱਚ ਲਗਾਤਾਰ ਸੁਰਖੀਆਂ ਦੇ ਵਿੱਚ ਇਹੀ ਆ ਰਿਹਾ ਵੀ ਢੱਡਰੀਆਂ ਵਾਲਾ ਗਾਇਬ ਹੈ, ਡੇਰੇ ਦੇ ਵਿੱਚੋਂ ਭੱਜਿਆ ਹੋਇਆ ਕੈਨੇਡਾ ਚਲਿਆ ਗਿਆ, ਗ੍ਰਿਫਤਾਰੀ ਹੋ ਸਕਦੀ ਹੈ, ਕਿਸੇ ਵੇਲੇ ਵੀ ਹੋ ਸਕਦੀ ਹੈ, ਇਹ ਕਹਿ ਰਹੇ ਆ ਮੀਡੀਆ ਦੇ ਵਿੱਚ। ਪਰ ਕੀ ਵਾਕਈ ਉਹਦੀ ਗ੍ਰਿਫਤਾਰੀ ਹੋ ਸਕਦੀ ਹੈ ਜੇਕਰ ਇੱਥੇ ਆਉਂਦੇ ਨੇ? ਹੋ ਸਕਦੀ ਹੈ, ਪਰ ਉਹਨਾਂ ਨੂੰ ਹੁਣ ਇਹ ਵੀ ਚਾਹੀਦਾ ਵੀ ਗ੍ਰਿਫਤਾਰੀ ਤਾਂ ਦੇ ਦੇਣੀ ਚਾਹੀਦੀ ਸੀ, ਕਿਉਂਕਿ ਇੱਕ ਸੱਚਾਈ ਦਾ ਜਿਹੜਾ ਪਲੜਾ ਹੁੰਦਾ ਬੜਾ ਭਾਰੀ ਹੁੰਦਾ, ਤਾਂ ਸੱਚਾਈ ਦਾ ਮੂੰਹ ਨਾ ਦੱਬੋ। ਮੈਂ ਕਹਿਣਾ ਵੀ ਇਸ ਗੱਲ ਤੇ ਗ੍ਰਿਫਤਾਰੀ ਹੋਣੀ ਜ਼ਰੂਰੀ ਆ। ਸੰਤ ਸੱਚੇ ਨੇ, ਇਹ ਗੱਲ ਸਾਰੀ ਦੁਨੀਆ ਹੀ ਕਹੀ ਜਾਂਦੀ ਹੈ। ਵਿੱਚੋਂ ਕੁਝ ਲੋਕ ਨੇ ਜਿਹੜੇ ਲੱਤਾਂ ਖਿੱਚਦੇ ਨੇ, ਕਿਉਂਕਿ ਮੈਂ ਅਕਸਰ ਸਾਡੀ ਪਬਲਿਕ ਦੇ ਨਾਲ ਵਾਅਦਾ ਕੀਤਾ ਵੀ ਮੈਂ ਆਪਣੇ ਮੂੰਹ ਚੋਂ ਸੰਤਾਂ ਨੂੰ ਮਾੜਾ ਕਦੇ ਨਹੀਂ ਕਹੂੰਗਾ। ਕਿਉਂ? ਜਿੰਨਾ ਚਿਰ ਉਹਦੇ ਤੇ ਜੁਰਮ ਨਹੀਂ ਸਾਬਤ ਹੁੰਦਾ, ਉਨਾ ਚਿਰ ਆਪਾਂ ਉਸ ਤੇ ਕੋਈ ਵੀ ਸ਼ਬਦਾਵਲੀ ਦਾ ਯੂਜ਼ ਨਹੀਂ ਕਰਾਂਗੇ। ਤੇ ਗੱਲ ਹੁਣ ਦੂਜੇ ਘਰ ਵਾਲਿਆਂ ਦੀ ਵੀ ਆਉਂਦੀ ਹੈ, ਉਹਨਾਂ ਦਾ ਵੀ ਪੱਖ ਰੱਖਣਾ ਜ਼ਰੂਰੀ ਹੈ, ਉਹਨਾਂ ਦੀ ਸੰਤੁਸ਼ਟੀ ਹੋਣੀ ਜ਼ਰੂਰੀ ਹੈ। ਜੇਕਰ ਉਹ ਇਹ ਗੱਲ ਕਹਿੰਦੇ ਨੇ ਵੀ ਕੁੜੀਆਂ ਦੇ ਨੰਬਰ ਸਾਨੂੰ ਚਾਹੀਦੇ ਆ, ਅਸੀਂ ਡਿਟੇਲ ਕਢਾਉਣੀ ਆ, ਤਾਂ ਜ਼ਰੂਰੀ ਉਹਨਾਂ ਨੂੰ ਦਿੱਤੇ ਵੀ ਜਾਣ। ਆਪਣੇ ਬੰਨੀਓ ਮੈਂ ਕਹਿੰਦਾ ਵੀ ਢੱਡਰੀਆਂ ਵਾਲੇ ਬੰਨੀਓ ਦਿੱਤੇ ਜਾਣ, ਪੂਰੀ ਡਿਟੇਲ ਦਿੱਤੀ ਜਾਵੇ ਵੀ ਭਾਈ ਆਹ ਚੱਕੋ। ਜਦੋਂ ਸੱਚੇ ਆ ਤਾਂ ਫਿਰ ਕੋਈ ਗੱਲ ਹੀ ਨਹੀਂ, ਜਦੋਂ ਕੋਈ ਨਿਰਪੱਖ ਹੋ ਜਾਣ ਦਿਓ ਸਾਰੀ ਗੱਲ।
ਤਾਂ ਵੈਸੇ ਮੈਨੂੰ ਵੀ ਇਹ ਯਕੀਨ ਆ ਵੀ ਸੰਤਾਂ ਦਾ ਇਹ ਕੰਮ ਤਾਂ ਨਹੀਂ ਹੋ ਸਕਦਾ, ਕਿਉਂਕਿ ਸੰਤ ਬੜੇ ਬਚਪਨ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਕਿ ਇਸ ਲਾਈਨ ਦੇ ਵਿੱਚ ਆਏ ਨੇ, ਤਾਂ ਫਿਰ ਉਹ ਬੰਦੇ ਦੀ ਜਿਹੜੀ ਬੈਕਗ੍ਰਾਉਂਡ ਦੀ ਛਵੀ ਹੁੰਦੀ ਆ, ਉਸ ਤੋਂ ਅਸਲ ਦੇ ਵਿੱਚ ਪਕੜ ਹੁੰਦੀ ਆ ਗੱਲ ਦੀ। ਬਾਕੀ ਕੁਝ ਕਹਿ ਵੀ ਨਹੀਂ ਸਕਦੇ ਹੁੰਦੇ, ਮਨ ਕਿਸੇ ਦਾ ਕਦੋਂ ਵੀ ਡੋਲ ਸਕਦਾ ਹੁੰਦਾ। ਤਾਂ ਪਰ ਫੇਰ ਵੀ ਬੰਦੇ ਦੇ ਵਿੱਚ ਕੁਛ ਨਾ ਕੁਛ ਝਲਕ ਦਿਖਦੀ ਹੈ, ਤੁਸੀਂ ਵੀ ਜਾਣਦੇ ਹੋ। ਤਾਂ ਠੀਕ ਆ ਪੰਜਾਬੀਓ, ਜਿੰਨੇ ਤੁਸੀਂ ਭੈਣ ਭਰਾ ਮੈਨੂੰ ਸੁਣ ਰਹੇ ਹੋ, ਇਸ ਵੀਡੀਓ ਨੂੰ ਤੁਹਾਡਾ ਹੱਕ ਆ ਵੀ ਫਰਜ਼ ਜਿਹੜਾ ਬਣਦਾ ਵੀ ਸ਼ੇਅਰ ਕਰਨ ਦਾ, ਤਾਂ ਕਿ ਪਬਲਿਕ ਦੇ ਵਿੱਚ ਹੋਰ ਸੁਨੇਹਾ ਜਾਵੇ। ਜੇਕਰ ਤੁਸੀਂ ਢੱਡਰੀਆਂ ਵਾਲੇ ਨੂੰ ਪ੍ਰੇਮ ਕਰਦੇ ਹੋ ਤਾਂ ਲਾਜ਼ਮੀ ਇਹ ਵੀਡੀਓ ਸ਼ੇਅਰ ਕਰ ਦੇਣਾ। ਮੇਰਾ ਸਵਾਲ ਇਹੀ ਹੈ ਵੀ ਇੱਕ ਬੇਦੋਸ਼ੇ ਬੰਦੇ ਨੂੰ ਸਜ਼ਾ ਨਾ ਮਿਲੇ। ਇਹ ਪ੍ਰਚਾਰ ਆ ਜਿਹੜਾ, ਇਹ ਬਹੁਤ ਵੱਡਾ ਕੰਮ ਕਰ ਜਾਂਦਾ, ਇੱਕ ਸਹੀ ਟਿਕਾਣੇ ਤੇ ਪਬਲਿਕ ਨੂੰ ਮੈਸੇਜ ਮਿਲ ਜਾਂਦਾ। ਤਾਂ ਇਹ ਮੈਸੇਜ ਮੈਂ ਕਹਿੰਦਾ ਵੀ ਪੂਰੀ ਜਨਤਾ ਦੇ ਵਿੱਚ ਜਾਣਾ ਚਾਹੀਦਾ। ਉਹਨਾਂ ਦਾ ਪੱਖ ਵੀ ਆਪਾਂ ਇਹਦੇ ਵਿੱਚ ਹੀ ਰੱਖਿਆ, ਉਹ ਵੀ ਹੋਣੀ ਚਾਹੀਦੀ ਹੈ ਜਾਂਚ, ਤਾਂ ਜ਼ਰੂਰੀ ਹੈ ਸਾਰੀਆਂ ਗੱਲਾਂ। ਤਾਂ ਠੀਕ ਆ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਪੰਜਾਬੀ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟਾਕ।